ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ ਸਾਰਿਆਂ ਦਾ?
ਵਧੀਆ ਹੋਣੇ ਚਾਹੀਦੇ ਬਈ ਸਾਰੇ। ਤਿਉਹਾਰਾਂ ਦੇ ਦਿਨ ਆ ਹਨਾ, ਬੜੇ ਵਧੀਆ ਸਾਰਿਆਂ ਦੇ ਤਿਉਹਾਰ ਬਈ ਬੜੇ ਵਧੀਆ ਲੰਘਣ, ਸੁੱਖ ਸ਼ਾਂਤੀ ਨਾਲ ਲੰਘਣ।
ਹਾਂ, ਤੇ ਕੋਸ਼ਿਸ਼ ਕਰਿਓ ਵੀ ਰਾਵਣ ਨੂੰ ਨਾ ਫੂਕਿਆ ਜਾਵੇ।
ਹਾਂ ਬਈ, ਤੇ ਚੱਲੀ ਜਾਂਦੇ। ਚਲੋ ਬਾਕੀ ਕਹਿੰਦੇ ਸਰਕਾਰਾਂ ਨੇ ਬਣਾਏ ਵੇ ਤੇ ਮੈਂ ਇੱਕ ਬੜੀ ਪਿਆਰੀ ਵੀਡੀਓ ਦੇਖ ਰਿਹਾ ਤਾ ਅੰਮ੍ਰਿਤ।
ਇਹ ਬਾਈ ਭੇਡ ਚਾਲ ਹੈ, ਹਰੇਕ ਨੇ ਪਤਾ ਜਿੱਧਰ ਨੂੰ ਚੱਲ ਪਈ ਚੱਲ।
ਹੂੰ ਚੱਲ ਮੈਂ ਇੱਕ ਵੀਡੀਓ ਦੇਖ ਰਿਹਾ ਤਾ ਅੰਮ੍ਰਿਤ, ਉਹਦੇ ਵਿੱਚ ਉਹਨੇ ਦਿੱਤੀ ਵੀ ਐਗਜ਼ਾਮਪਲ ਜੀ ਦਿੱਤੀ ਵੀ ਤੀ ਵੀ ਜਦ ਵੰਡ ਨਹੀਂ ਪਈ ਤੀ ਆਪਣੀ ਵੀ ਪਾਕਿਸਤਾਨ ਗੱਲ ਹਨਾ, ਸੰਤਾਲੀ ਜਦ ਵੀ ਪਈ ਤੀ, ਸੰਤਾਲੀ ਚ ਪਈ ਤੀ, ਉੱਨੀ ਸੌ ਸੰਤਾਲੀ ਚ। ਉੱਤੇ ਪਹਿਲਾਂ ਪਤਾ ਨਹੀਂ ਬਾਅਦ ਚ ਨਹਿਰੂ ਤੇ ਗਾਂਧੀ ਨੇ ਇਹਨਾਂ ਨੇ ਦੁਸ਼ਹਿਰੇ ਦਾ ਉਹ ਕਰਿਆ ਤਾ ਉਦਘਾਟਨ।
ਅੱਛਾ,
ਹਾਂ, ਵੀ ਦੁਸ਼ਹਿਰਾ ਮਨਾਇਆ ਕਿੱਦਾਂ ਜਾਵੇ, ਕਦ ਮਨਾਇਆ ਜਾਵੇ। ਫਿਰ ਉਹ ਬੰਦੇ ਨੇ ਉਹਦੇ ਵਿੱਚ ਗੱਲ ਦੱਸੀ, ਕਹਿੰਦੇ ਵੀ ਜਿਹੜਾ ਰਾਵਣ ਦਾ ਉਹ ਸ਼ਿਵਜੀ ਮਹਾਰਾਜ ਦਾ ਪਰਮ ਭਗਤ ਤਾ, ਪਰਮ ਪੂਜਯ ਭਗਤ ਕਹਿੰਦੇ ਜਿਹਨੂੰ ਹਨਾ, ਵੀ ਸ਼ਿਵਜੀ ਮਹਾਰਾਜ ਜੀ ਵੀ ਉਹਨੂੰ ਬਹੁਤ ਮੰਨਦੇ ਤੇ ਜਿਹਨੂੰ ਸ਼ਿਵਜੀ ਮਹਾਰਾਜ ਮੰਨਦੇ ਹੋਵੇ ਫਿਰ ਉਹ ਸਾਰੇ ਹੀ ਮੰਨਦੇ ਤੇ ਉਹਨਾਂ ਨੂੰ ਜਿੰਨੇ ਵੀ ਦੇਵੀ ਦੇਵਤੇ ਤੇ ਅੱਗੇ ਹਨਾ ਸਾਰੇ ਹੀ।
ਉਹ ਤਾਂ ਹੈ।
ਤਾਂ ਕਰਕੇ ਉਹ ਤਾਂ ਚਲੋ ਉਹਨਾਂ ਦੇ ਕਰਮ ਤੇ ਜਿੱਕਣਾ ਦੇ ਹੋਏ ਹਨਾ, ਜਰੀਆ ਬਣਿਆ ਅੱਗੇ ਤੇ ਅੱਗੇ। ਫਿਰ ਜਦ ਰਾਵਣ ਜੀ ਨੇ ਰਾਵਣ ਨੂੰ ਰਾਮ ਜੀ ਨੇ ਕਹਿੰਦੇ ਵੀ ਕਰਿਆ ਹਨਾ, ਦੇਹਾਂਤ ਹੋਇਆ ਉਹਨਾਂ ਦਾ, ਜਾਂ ਅਗਨੀ ਭੇਟ ਕਰਨਾ ਤਾਂ ਜਿਹੜੀ ਕਥਾ ਕਰਦੇ ਹੁੰਦੇ ਆ ਨਾ, ਜਿੱਦਾਂ ਵੀ ਆਪਣੇ ਅਰਦਾਸ ਕਰਦੇ ਆ ਹਨਾ, ਜੋ ਵੀ ਕਥਾ ਕਰਦੇ ਆ, ਤਾਂ ਉਹਨਾਂ ਨੇ ਕਰਿਆ, ਉਹਨਾਂ ਨੇ ਕਰੀ ਤੀ ਸ਼੍ਰੀ ਰਾਮ ਜੀ ਨੇ, ਤਾਂ ਉਹ ਵੀ ਰੋ ਪਏ ਤੇ ਵੀ ਉਹ ਕਿਉਂ ਰੋਏ ਤੇ, ਕਿਉਂਕਿ ਸ਼ਿਵਜੀ ਮਹਾਰਾਜ ਦਾ ਪਰਮ ਪੂਜਯ ਭਗਤ ਤਾਂ ਉਹ ਉਹ ਪਸੰਦ ਬਹੁਤ ਕਰਦੇ ਤੇ ਜਿਵੇਂ ਸ਼ਿਵਜੀ ਮਹਾਰਾਜ ਜੀ ਵੀ ਹਨਾ, ਉਹ ਉਦਾਸ ਤੇ ਤਾਂ ਉਹ ਕਿੱਦਾਂ ਖੁਸ਼ ਹੋ ਜਾਂਦੇ ਹਨਾ, ਵੀ ਉਹ ਵੀ ਖੁਸ਼ ਹੋ ਸਕਦੇ ਤੇ ਰਾਮ ਜੀ ਜਾਂ ਸ਼ਿਵਜੀ ਮਹਾਰਾਜ ਜੀ ਵੀ ਉਹ ਤੇ ਉਦਾਸ ਤੇ।
ਅੱਛਾ, ਹੂੰ ਹੂੰ।
ਹੁਣ ਕਹਿੰਦੇ ਵੀ ਜਦ ਉਦਾਸ ਦਾ ਟਾਈਮ ਹੁੰਦਾ, ਜਦ ਉਹ ਉਦਾਸ ਤੇ ਤਾਂ ਖੁਸ਼ੀ ਥੋੜੇ ਮਨਾਉਂਗੇ ਆ ਕੇ ਘਰ। ਉਹ ਟਾਈਮ ਹੀ ਏਦਾਂ, ਉਹਨਾਂ ਨੇ ਸਾਰਾ ਕੁਝ ਕਰਿਆ, ਦੇਹਾਂਤ ਉਹਨਾਂ ਨੇ ਕਰਿਆ, ਕਥਾ ਉਹਨਾਂ ਨੇ ਪੜ੍ਹੀ ਹੈ। ਇਹ ਚੀਜ਼ ਵੀ ਚੱਲ ਅੱਗੇ ਤੇ ਅੱਗੇ ਸਰਕਾਰ ਨੇ ਕਹਿੰਦੇ ਵੀ ਬਣਾਇਆ, ਉਹਨੇ ਬੜੀ ਡਿਟੇਲ ਚ ਦੱਸੀ ਵੀ ਹੈ ਮੁੰਡੇ ਦੀ। ਬਾਕੀ ਦੇਖਦਾ ਜੇ ਮੈਨੂੰ ਵੀਡੀਓ ਮਿਲੀ ਤਾਂ ਜ਼ਰੂਰ ਮੈਂਸ਼ਨ ਕਰਾਂਗੇ ਵਿੱਚ ਹੈ ਨਾ, ਜੇ ਮਿਲੀ ਉਹ ਵੀਡੀਓ ਮੈਨੂੰ।
ਉਹ ਯਾਰ ਕੋਈ ਉਹ ਸੱਚ ਬੋਲਦਾ ਹੁੰਦਾ। ਬਾਕੀ ਦੇਖੋ ਵੀ ਸੋਸ਼ਲ ਮੀਡੀਆ ਤੇ ਸਭ ਕੁਛ ਆ, ਬਹੁਤ ਲੋਕ ਅਪਡੇਟ ਹੋ ਗਏ ਹਨੀ, ਵੀ ਉਹ ਹਿਸਾਬ ਨਾਲ ਵੀਡੀਓ ਦੇਖ ਕੇ ਥੋੜਾ ਜਿਹਾ ਆਪਣੇ ਚ ਬਦਲਾਵ ਕਰੋ, ਬੰਦਾ ਸਹੀ ਅੱਗੇ ਬੋਲੇ ਹਨੀ।
ਬਿਲਕੁਲ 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 ਬਾਈ, ਕਰੋ ਜ਼ਰੂਰ ਜ਼ਰੂਰ, ਹਾਂ ਦੇਖੋ ਬਾਈ ਜ਼ਰੂਰ।
ਹਾਂ
ਹਾਂ, ਅੱਜ ਕੱਲ ਵੈਸੇ ਵੀਡੀਓ ਜਿੰਨੀਆਂ ਵੀ ਚੱਲਦੇ ਰਾਵਣ ਪਰੇ ਚੱਲ ਰਹੀਆਂ ਬਾਈ, ਮੈਂ ਦੇਖਿਆ ਰੀਲਾਂ ਜਿੰਨੇ ਵੀ ਦੇਖਦੇ ਆਪਾਂ ਨੂੰ ਰਾਵਣ ਪਰੇ।
ਹਾਂ, ਉਹ ਤਾਂ ਹੈ। ਹਾਂ,
ਚਲੋ ਬਾਕੀ ਇਹ ਰਹੀਆਂ ਗੱਲਾਂ, ਤਿਉਹਾਰ ਵਧੀਆ ਲੰਘਣ ਸਾਰਿਆਂ ਦੇ, ਦੀਵਾਲੀ ਵੀ ਵਧੀਆ ਲੰਘੇ ਬਾਈ।
ਓਕੇ ਸਾਹਿਬ, ਪਹੁੰਚ ਗਏ।
ਅਸੀਂ ਬਾਈ ਅੱਜ ਗੱਲ ਕਰਨੀ ਸੀ ਤਾਂ ਵੀਡੀਓ ਬਣਾਉਣਾ ਸਟਾਰਟ ਕਰਤੇ ਆ। ਤੁਹਾਡੇ ਲਈ ਵੀ ਬਹੁਤ ਵਧੀਆ ਵੀਡੀਓ ਹੋਣੇ ਵਾਲੀ ਹੈ ਇਹ, ਐਂਡ ਤੱਕ ਦੇਖਿਓ ਵੀਡੀਓ ਨੂੰ ਜ਼ਰੂਰ। ਅਸੀਂ ਲੈਣ ਜਾ ਰਹੇ ਹਾਂ ਬੰਬ,
ਪਟਾਕੇ ਕਹਿ
ਪਟਾਕੇ ਕਹਿ ਲਓ, ਬੰਬ ਕਹਿ ਲਓ, ਹਨਾ। ਅਸੀਂ ਸੇਲ ਕਰਨੇ ਦੀ ਸੋਚਿਆ ਵੀ ਚੱਲ ਆਏ ਸਾਲ ਕਰਦੇ ਹੀ ਐ, ਇਸ ਸਾਲ ਵੀ ਲਾਇਆ ਜਾਵੇ ਯਾਰ, ਜਿੰਨੇ ਹੋ ਸਕੇ ਸਾਡੇ। ਅਸੀਂ ਲਾਉਂਦੇ ਸ਼ੌਂਕ ਨੂੰ ਵੈਸੇ, ਉਦਾਂ ਤਾਂ ਲਾਈਦੇ ਨਹੀਂ ਆਪਾਂ ਨੂੰ ਵੀ ਆ ਪੈਸੇ ਕਮਾਉਣੇ, ਪਰ ਸ਼ੌਂਕ ਨੂੰ ਲਾਈਦੇ ਬਾਈ।
ਹਾਂ, ਯਾਨੀ ਕਿ ਬਾਕੀ ਜਿਹੜੇ ਸੇਲਰ ਹੁੰਦੇ ਆ ਉਹਨਾਂ ਨੇ ਤਾਂ ਬਹੁਤ ਪਹਿਲਾਂ ਚੱਕ ਲਏ ਸੀ, ਮਹੀਨਾ ਦੋ ਦੋ ਮਹੀਨੇ ਪਹਿਲਾਂ ਚੱਕ ਲੈਂਦੇ ਆ।
ਹਾਂ ਬਸ। ਬਹੁਤ ਪਹਿਲਾਂ ਚੱਕ ਲਏ। ਪਰਸੋਂ ਨੂੰ ਦੁਸਹਿਰਾ ਏ, ਅੱਜ ਅਸੀਂ ਬੰਬ ਚੱਕਣ ਜਾ ਰਹੇ ਹਾਂ।
ਹਾਂ, ਵੀ ਜਾਣੀ ਕਿ ਯਾਰ ਅਸੀਂ ਵੀਹ ਕੁ ਦਿਨ ਪਹਿਲਾਂ ਚੱਕੇ, ਪਿਛਲੇ ਚੱਕ ਲਏ ਤਾਂ ਅਸੀਂ ਡੇਢ ਕੁ ਮਹੀਨਾ ਪਹਿਲਾਂ।
ਡੇਢ ਮਹੀਨਾ ਪਹਿਲਾਂ ਚੱਕਦੇ ਆ। ਜਾਂ ਤਾਂ ਮੀਂਹ ਵੀ ਪੈ ਲਿਆ ਤਾਂ ਵਿੱਚ ਮੇਰੇ ਖਿਆਲ ਚ ਅਮਰ ਮੀਂਹ ਪੈ ਲਿਆ ਤਾਂ ਹਨਾ, ਸਾਨੂੰ ਐ ਵੀ ਤਾਂ ਵੀ ਕਿਤੇ ਬਾਈ ਠੀਕ ਰਿਹਾ ਤਾਂ ਆਪਣਾ ਕੰਮ।
ਉਹ ਜਾਣੀ ਕਿ ਹਾਂ, ਮੀਂਹ ਪੈ ਲਿਆ ਤਾ। ਪਰ ਅਸੀਂ ਅਸੀਂ ਥੋੜੇ ਕੰਪਨੀ ਦੇ ਪੰਪ ਚੱਕ ਲਏ ਤੇ ਉਹਦਾ ਮੀਂਹ ਮੂੰਹ ਦਾ ਕੋਈ ਅਸਰ ਹੋਇਆ ਨਹੀਂ ਹੈਗਾ ਉਹਨਾਂ ਪਰ।
ਹੋਇਆ ਨਹੀਂ, ਹੋਇਆ ਨੀ।
ਸਲਾਬ ਵਗੈਰਾ ਨਹੀਂ ਚੜ ਜਾਂਦੀ ਹੈ, ਜਿੱਦਾਂ ਦੀ ਪੈਕਿੰਗ ਹੋਈ ਵੀ ਹੁੰਦੀ ਯਾਰ ਉੱਦਾਂ ਦੇ ਰੇਟ ਹੁੰਦੇ ਆ।
ਹਾਂ ਬਾਈ,
ਠੀਕ ਹੈ, ਬਾਕੀ ਹੋਲਸੇਲਰ ਦਾ ਜਿਹੜਾ ਨੂੰ ਪਤਾ ਉਹਨਾਂ ਨੂੰ ਚਲੋ ਰੇਟ ਦਾ ਪਤਾ ਹੀ ਹੈ ਵੀ ਜਾਣੀ ਕਿ ਉਹਨਾਂ ਨਾਲ ਤਾਂ ਇਸ ਵਾਰ ਸਾਨੂੰ ਥੋੜੇ ਜਿਹੇ ਮਹਿੰਗੇ ਮਿਲੂਗੇ ਜਿੱਥੇ ਤੱਕ ਲੱਗਦਾ ਹੈ।
ਮਹਿੰਗੇ ਮਿਲੂਗੇ।
ਪਰ ਅਸੀਂ ਰੇਟ ਉਹੀ ਰੱਖਣਾ, ਮਤਲਬ ਕਿ ਜੋ ਮੈਕਸਿਮਮ ਚੱਲਦਾ ਹੋਵੇ।
ਚੱਲਦਾ ਵਾ। ਬਾਕੀ ਅਸੀਂ ਵੀ ਬਾਈ ਹੁਣ ਸੋਚੇ ਵੀ ਪਹਿਲਾਂ ਚਲੋ ਕੁਝ ਚੀਜ਼ਾਂ ਨਹੀਂ ਵੀ ਵਧੀਆ ਆਈਆਂ ਨਿਕਲੇ, ਤਾਂ ਅਸੀਂ ਹੁਣ ਇਸ ਵਾਰ ਹੋਰ ਜ਼ਿਆਦਾ ਬੈਟਰ ਕਰੀਏ ਚੀਜ਼ਾਂ ਨੂੰ। ਇਹ ਵੀਡੀਓ ਤਾਂ ਬਣਾਉਣ ਲੱਗੇ ਆ ਵੀ ਜਿੰਨੇ ਵੀ ਹੁਣ ਵੀ ਲੈਣੇ ਆ, ਅਸੀਂ ਪਹਿਲਾਂ ਵੀ ਦੁਕਾਨਾਂ 'ਚ ਘੁੰਮ ਲਏ ਬਾਈ, ਹੁਣ ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਦੁਕਾਨ 'ਚ ਵਧੀਆ ਮਿਲਦੇ ਤੇ ਕਿਹੜਾ ਚੀਪ ਰੇਟ ਮਿਲਦਾ ਬਾਈ, ਸਸਤਾ ਕਿੱਥੇ ਮਿਲਦਾ ਵਧੀਆ।
ਜਿਹੜੀ ਮੈਨੂੰ ਲੱਗਦੀ ਐਕਸੀਡੈਂਟ ਹੋ
ਇਹ ਅੱਗੇ ਜਾਮ ਤਾਂ ਹੀ ਲੱਗਿਆ ਲੱਗਦਾ ਹੈ ਨਾ।
ਬਹੁਤ ਹੁੰਦਾ ਐਕਸੀਡੈਂਟ।
ਉਹ ਯਾਰ ਬਾਈ ਇਹ ਰੋਡ ਚੱਲਦਾ ਹੀ ਬਹੁਤ ਆ, ਮੇਨ ਹੋ ਗਿਆ ਜੀ।
ਇੱਕ ਤਾਂ ਗੱਡੀਆਂ ਸਸਤੀਆਂ ਹੋ ਗਈਆਂ ਉਹਨਾਂ ਕਰਕੇ।
ਹਾਂ, ਜਿੱਦੀ ਜੀਐਸਟੀ ਬੰਬਾਂ ਨੂੰ ਫਰਕ ਪਿਆ ਹੋਣਾ,
ਨਹੀਂ, ਇਹਦਾ ਮੈਂ ਕਹਿੰਦਾ ਵੀ ਜਿਹੜੀ ਗੱਲਬਾਤ ਕਰਨੀ ਸਾਈਡ ਪਰ ਖੜਾ ਕੇ ਕਰ ਲਓ, ਗੱਡੀਆਂ ਲੱਗਦੀਆਂ ਤਾਂ ਰਹਿੰਦੀਆਂ।
ਬੰਬਾਂ ਨੂੰ ਨਹੀਂ। ਸਾਈਡ ਪਰ ਬਿਲਕੁਲ ਬਾਈ ਬਿਲਕੁਲ। ਬਾਈ ਨਵੇਂ ਨਵੇਂ ਖੂਨ ਆ, ਕੋਈ ਗੱਲ ਤਾਂ ਇਹੀ ਆ। ਹਾਂ ਹੈ ਤਾਂ ਕੋਈ ਉਹਦੇ ਵਾਲੇ ਤੇ ਤੁਰ ਪਏ। ਚਲੋ ਬਾਕੀ ਦਿਖਾਉਂਦੇ ਤੁਹਾਨੂੰ ਯਾਰ ਕਿਤੇ ਜਿੱਥੇ ਸਸਤਾ ਮਿਲਿਆ। ਅਸੀਂ ਵੀ ਇਸ ਵਾਰ ਦੁਕਾਨ ਲੱਭੀ ਹੈ ਕੋਈ, ਇੱਕ ਸਾਡੇ ਮੁੰਡੇ ਹੋਰ ਵੀ ਆ ਰਹੇ, ਮੁੰਡੇ ਦੋ ਜਾਣੇ, ਸੋਨੂ ਤੇ ਹਨੀ, ਉਹ ਕਹਿੰਦਾ ਅਸੀਂ ਵੀ ਲੈਣੇ ਆ ਬੰਬ, ਉਹਨਾਂ ਦਾ ਵੀ ਜਾਣ ਪਛਾਣ ਦਾ ਮੇਰੇ ਖਿਆਲ ਚ ਹਨਾ, ਹਨੀ ਦੱਸ ਰਿਹਾ ਤਾਂ ਕੋਈ, ਸੋਨੂ ਵੀ ਕਹਿ ਰਿਹਾ ਯਾਰ
ਹਾਂ, ਆਓ ਦੇਖ ਲੈਂਦੇ ਬਾਕੀ ਵੀ ਕਿਆ।
ਵੀ ਇਸ ਵਾਰ ਅਸੀਂ ਅਸੀਂ ਵੀ ਦੇਖਿਆ ਵਾ ਇੱਕ ਬੰਦਾ, ਅਸੀਂ ਵੀ ਸੋਚਿਆ ਵੀ ਚਲੋ ਪਹਿਲਾਂ ਨਾਲੋਂ ਵੀ ਕੋਈ ਚੀਜ਼ਾਂ ਸਹੀ ਨਹੀਂ ਨਿਕਲੀਆਂ ਤੇ ਪਹਿਲਾਂ ਯਾਰ ਬੰਬਾਂ 'ਚ, ਤਾਂ ਤੁਹਾਨੂੰ ਵੀ ਦਿਖਾਏਗਾ ਵੀ ਜਿਹਨੇ ਲੈਣੇ ਆ ਹੁਣ ਦੇ ਸਮੇਂ 'ਚ ਵੀ ਲੈਣੇ ਤਾਂ ਉਸ ਰੇਟ ਜਾਇਜ਼ ਲਾਉਂਦਾ ਬੰਦਾ। ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ ਵੀ ਚਲੋ ਜਿਹਨੇ ਦੀਵਾਲੀ ਨੂੰ ਵੈਸੇ ਵੀ ਚੱਕਣੇ ਆ ਬਾਈ ਤਾਂ ਉਹ ਵੀ ਜਾ ਕੇ ਲੈ ਸਕਦਾ। ਉਹ ਕਹਿੰਦਾ ਹੋਲਸੇਲ ਨੂੰ ਵੀ ਮਾੜਾ ਮੋਟਾ ਹੀ ਫਰਕ ਹੈ ਵੀ ਉਹ ਦਿੰਦਾ ਬਾਈ ਬੰਦਾ, ਚੀਪ ਰੇਟ ਦਿੰਦਾ ਬਾਈ, ਵਧੀਆ ਰੇਟ।
ਹਾਂ, ਜਾਣੀ ਕਿ ਸਟਾਕ ਮੁੱਕਣ ਲੱਗ ਜਾਂਦਾ, ਜਿਹਨਾਂ ਕੋਲ ਜ਼ਿਆਦਾ ਹੁੰਦਾ ਹੈ ਉਹ ਉਹੀ ਰੇਟ ਅਗਲਾ ਕਹਿੰਦਾ ਵੀ ਇਹਨੇ ਖਤਮ ਹੋਵੇ।
ਬਿਲਕੁਲ ਹਾਂ
ਕਿਸੇ ਨੇ ਨੱਬੇ ਲੱਖ ਦੇ, ਕਿਸੇ ਨੇ ਕੁਛ।
ਬਿਲਕੁਲ ਬਿਲਕੁਲ।
ਯਾਰ ਫੈਕਟਰੀ ਆਏ ਆ, ਕੋਈ ਮਾੜੀ ਜਿਹੀ ਦਾ ਬੰਦਾ ਤਾਂ ਲਾਉਂਦਾ ਵੀ ਨਹੀਂ ਰੇਟ।
ਇੱਕ ਇਹ ਵੀਡੀਓ ਬਣਾਉਣ ਦਾ ਹੋਰ ਵੀ ਹੈ ਵੀ ਹੁਣ ਤੁਹਾਨੂੰ ਪਤਾ ਲੱਗ ਜਾਣਾ ਵੀ ਆਹ ਦਿਨਾਂ 'ਚ ਰੇਟ ਕਿਆ ਹੈ। ਤੁਸੀਂ ਦੀਵਾਲੀ ਨੂੰ ਜਿੱਦਣ ਲੈਣ ਜਾਣਾ ਹੈ ਤਾਂ ਉਹ ਤੇ ਇੱਕ ਦੋ ਦਿਨ ਪਹਿਲਾਂ ਤੁਹਾਨੂੰ ਕਿਆ ਮਿਲਦਾ, ਤੁਸੀਂ ਦਿਖਾ ਸਕਦੇ ਵੀਡੀਓ, ਜਾ ਵੀ ਸਕਦੇ ਹੋ ਦੁਕਾਨ ਪਰ, ਹਨਾ।
ਹਾਂ, ਉਹ ਚੀਜ਼
ਠੀਕ ਹੈ, ਚਲੋ ਮਿਲਦੇ ਵੀਰੇ। ਹਾਂਜੀ ਬਾਈ, ਸਾਰਾ ਹੀ ਘੁੰਮ ਲਏ ਅਸੀਂ, ਜਿੱਦਾਂ ਕਿ ਤੁਹਾਨੂੰ ਕਿਹਾ ਵੀ ਜਾ ਕੇ ਦੇਖਦੇ ਆ, ਸਾਰੇ ਹੀ ਘੁੰਮੇ ਬਈ, ਸਾਰੀਆਂ ਦੁਕਾਨਾਂ 'ਤੇ ਘੁੰਮੇ, ਬਹੁਤ ਤੇ ਟਰਾਈ ਕਰਿਆ ਰੇਟ, ਪਰ ਰੇਟ ਸਾਨੂੰ ਮਿਲਿਆ ਨਹੀਂ ਸੈੱਟ। ਫਿਰ ਕਿਤੇ ਪਹਿਲਾਂ ਵੀ ਲੈ ਕੇ ਗਏ ਆ ਤੇ ਇਹਨਾਂ ਤੇ ਰੇਟ ਮਿਲਿਆ ਵੀ ਤੁਸੀਂ ਹੈਂ ਰੇਟ ਬਹੁਤ, ਹਾਂ ਠੀਕ ਆ, ਬਿਲਕੁਲ ਜਾਇਜ਼ ਰੇਟ ਮਿਲਿਆ ਬਾਈ। ਬਾਕੀ ਡੀਲ ਵਧੀਆ ਕਰੀ ਪਹਿਲਾਂ ਨਾਲੋਂ ਹਨਾ।
ਪਹਿਲੀ ਵਾਰ ਆਇਆ ਬੰਦੇ ਨੇ ਡੀਲ ਬਹੁਤ ਵਧੀਆ ਕਰੀ।
ਹਲੇ ਅਸੀਂ ਸੋਚਦੇ ਵੀ ਅਸੀਂ ਹੋਰ ਪਵਾ ਲਈਏ, ਸਾਲੇ ਸਾਨੂੰ ਸਮਾਨ ਨਹੀਂ ਦਿਖਦਾ, ਪੈਸੇ ਉਹਨੇ ਹੋਏ ਨਹੀਂ ਪਰ ਸਮਾਨ ਨਹੀਂ ਦਿਖ ਰਿਹਾ, ਵੀ ਗੱਲ ਇਹ ਹੋ ਗਈ ਬਾਈ।
ਡੀਲ ਵਧੀਆ।
ਸਾਡੀ ਗੱਡੀ ਵੀ ਭਰ
ਗੱਡੀ ਭਰ ਜਾਣੀ, ਬਾਕੀ ਵਿੱਚ ਵੀ ਪਿਆ ਪਹਿਲਾਂ ਸਮਾਨ, ਪਹਿਲਾਂ ਲੈ ਕੇ ਅੱਧਾ ਰੱਖ ਅੱਧਾ ਰੱਖ ਲਿਆ, ਗੇੜਾ ਲੱਗੇ ਜਾਣਾ ਅਮਰਤ ਹੈ।
ਕਿਆ ਪਤਾ ਗੇੜਾ ਹਜੇ ਹੋਰ ਲੱਗਣਾ ਇੱਕ ਉਹ ਵੀ ਨਹੀਂ ਪਤਾ।
ਬਾਕੀ ਬਾਈ ਸਾਨੂੰ ਰਾਵਣ ਬੰਬ ਨਹੀਂ ਮਿਲੇ, ਬਹੁਤ ਘੱਟ ਮਿਲੇ ਆ, ਅਸੀਂ ਤਾਂ ਦੋ ਢਾਈ ਸੌ ਪੀਸ ਕਿਹਾ ਤਾ। ਬਾਕੀ ਚਲੋ ਪਹਿਲਾਂ ਵੀ ਪਏ ਵੇ ਆ।
ਦੂਏ ਰੋਟ ਕਹਿ ਦੇ ਕਹਿ ਕੋਈ ਰਾਵਣ ਬੰਬ ਵਾਲਾ ਬਾਈ ਕਰਾਲੀ ਦਾ ਸੁਣਦਾ ਵੈਸੇ ਸਾਡੇ ਨਾਲ ਸੰਪਰਕ ਕਰੇ।
ਹਾਂ ਤਾਂ ਭਾਈ ਦੱਸ।
ਹਾਂ ਬਾਈ ਕੋਈ ਸਾਡੇ ਨਾਲ ਕੰਟੈਕਟ ਕਰੇ ਹਨਾ, ਕੋਈ ਰਾਵਣ ਬੰਬ ਵਾਲਾ ਹੋਵੇ ਕਰਾਲੀ, ਦੋ ਪੇਟੀਆਂ ਵੀ ਲੈ ਲਾਂਗੇ ਬਾਈ।
ਪੇਟੀਆਂ ਦੋ ਵੀ ਲੈ ਲਾਂਗੇ।
ਤੇ ਮੱਟੂ ਦੀ ਬਾਈ ਹੱਟੀ ਹੈ, ਬੜਾ ਜਾਇਜ਼ ਰੇਟ ਲਾਇਆ ਇਹਨਾਂ ਨੇ, ਹਰ ਇੱਕ ਤਰ੍ਹਾਂ ਦੇ ਪਟਾਕੇ ਮਿਲਦੇ ਬਈ ਇਹਦੇ ਜਿੰਨੇ ਵੀ ਤੁਸੀਂ। ਬਾਕੀ ਦੇਖਦੇ, ਪਰ ਰੇਟ ਬਹੁਤ ਹੀ ਵਧੀਆ ਮਿਲਿਆ ਬਾਈ, ਜਿਹਨੇ ਵੀ ਆਉਣਾ। ਐਦਾਂ ਨਹੀਂ ਹੈ ਇਕੱਲਾ ਵੀ ਹੋਲਸੇਲ 'ਚ ਵਧੀਆ ਦਿੰਦੇ ਆ, ਰਿਟੇਲ ਵਾਲੇ ਨੂੰ ਵੀ ਬਾਈ ਬੜਾ ਵਧੀਆ ਰੇਟ ਦੇ ਰਹੇ ਇਹ।
ਨਹੀਂ ਨਹੀਂ
ਬਾਕੀ ਭਰਾ ਨੇ ਪਵਾਈ ਸਾਨੂੰ ਉਹ ਉਹ ਚੀਜ਼ ਹੈ,
ਪਹਿਲੇ ਪੂਰੀ ਕਰਾ ਚਾਰ ਸੌ
ਐਦਾਂ ਦੀ ਕੋਈ ਚੀਜ਼ ਨਹੀਂ ਹੈ। ਇਹ ਕਿਆ ਹੁਣ ਹੋਰ ਪਾਉਣ ਲੱਗਿਆ?
ਨਹੀਂ, ਕੋਈ ਗੱਲ ਨਹੀਂ, ਆਈਟਮ ਪੂਰੀ ਕਰਨ ਲੱਗਾ।
ਮੈਨੂੰ ਪਾਉਣ ਲੱਗੇ? ਨਹੀਂ, ਹੁਣ ਕਿਹਦੀ ਜਗ੍ਹਾ ਤੇ ਪਾਉਣ ਲੱਗੇ ਇਹ?
ਪਾ ਦਿੰਨਾ, ਪੂਰੀ ਵੈਰਾਈਟੀ ਤੇ ਕਰ ਲੈਂਦੇ। ਇਹਦੇ ਤੇ ਪਾ ਅੱਠ ਬਟਾ ਚਾਰ, ਅੱਠ ਨੰਬਰ ਤੇ ਚਾਰ।
ਚੱਲ ਬਾਈ ਦੇਖਦੇ, ਬਾਕੀ ਹੁਣ ਸਮਾਨ ਹਲੇ ਹੋਰ ਚਾਹੀਦਾ। ਜਿਹਨੇ ਵੀ ਆਉਣਾ ਬਾਈ ਮੱਟੂ ਦੀ ਹੱਟੀ ਤੇ ਜ਼ਰੂਰ ਆਓ ਯਾਰ, ਇਹਨਾਂ ਨੇ ਬੜਾ ਜਾਇਜ਼ ਰੇਟ ਲਾਇਆ ਆਪਾਂ ਨੂੰ, ਬਹੁਤ ਜਗ੍ਹਾ ਟਰਾਈ ਮਾਰਿਆ ਆਪਾਂ ਨੂੰ, ਕਿਤੇ ਵੀ ਉਹ ਰੇਟ ਮਿਲਿਆ ਨਹੀਂ ਗਾ, ਤੇ ਇਹਨਾਂ ਨੇ ਬੜਾ ਵਧੀਆ ਰੇਟ ਦਿੱਤਾ ਆਪਾਂ ਨੂੰ। ਬਾਕੀ ਦੇਖਦੇ ਹੁਣ ਕੁਝ ਹੋਰ, ਸੌ ਵਾਲੇ ਵੀ ਲੈ ਲਏ, ਅੱਸੀ ਵਾਲੇ ਵੀ ਲੈ ਲਏ, ਤੇ ਅੱਸੀ ਸ਼ਾਟ ਸਾਰੇ ਕੋਈ ਐਦਾਂ ਲਿੱਤਾ, ਸਨਰਾਈਜ਼ ਲਿੱਤਾ, ਸਾਰੇ ਕੰਪਨੀ ਦੇ ਲਿੱਤੇ, ਵੈਡੀਵਲ ਹੋ ਗਿਆ, ਸਨਰਾਈਜ਼ ਹੋ ਗਿਆ, ਜਿਹੜੇ ਵਧੀਆ ਵਧੀਆ ਕੰਪਨੀ ਦੇ ਸਾਰੀਆਂ ਉਹੀ ਲਿੱਤੀਆਂ। ਸਮਾਨ ਹੀ ਸਮਾਨ ਪਿਆ ਬਈ, ਲਾਈਨ ਲੱਗ ਗਈ ਇੱਥੇ ਤੱਕ। ਗੱਡੀ 'ਚ ਹਾਲੇ ਹੋਰ ਸਮਾਨ ਵੀ ਪਿਆ। ਆਹ ਲਿੱਤੇ ਆ, ਇਹ ਇੱਕ ਸੌ ਵੀਹ ਵਾਲਾ ਹੈ, ਇੱਚੋਂ ਇੱਕ ਸੌ ਵੀਹ ਹੈ, ਭਰਿਆ ਪਿਆ ਬਈ ਸਮਾਨ, ਲਾਈਨਾਂ ਲੱਗ ਗਈਆਂ ਦੋ। ਇਹ ਲਿਖਿਆ, ਫਿਰ ਉੱਧਰ ਲਿਖਿਆ ਉਹਨੇ। ਬਾਕੀ ਦੇਖਦੇ ਕੋਈ ਘਟਿਆ ਵਧਿਆ ਹੋਰ ਪਵਾਉਂਦੇ ਆ। ਚਲੋ ਦੇਖਦੇ ਬਾਕੀ ਕਿੰਨੇ ਕੁ ਦਾ ਬਿੱਲ ਬਣਦਾ ਇਹ ਸਮਾਨ ਦਾ, ਤੁਹਾਨੂੰ ਵੀ ਦਿਖਾਉਂਦੇ ਬਈ ਕਿੰਨੇ ਦਾ ਬਿੱਲ ਬਣਦਾ। ਬਾਕੀ ਹਾਲੇ ਹੋਰ ਵੀ ਕਢਾਉਣਾ ਸਮਾਨ, ਲੇਟ ਹੋ ਜਾਣਾ, ਮੀਂਹ ਵਾਲਾ ਮੌਸਮ ਹੋਇਆ ਵਾ।
ਲਓ, ਇਹ ਲੱਗੇ ਵੇ ਅੰਮ੍ਰਿਤ। ਨਹੀਂ
ਅੱਗੇ ਹੋਊਗੀ ਆਈਟਮ ਬਾਈ ਇਹਦੇ ਨਾਲ ਦੀ ਪਈ ਹੋਈ।
ਨਹੀਂ, ਅੱਗੇ ਪਿੱਛੇ ਲਿਖੀਆਂ ਵੀ ਨਾ ਕੁਝ ਕੁ ਆਈਟਮ ਆਪਾਂ ਨੂੰ ਜਿਹੜੀਆਂ ਨਾ ਮੜੀ ਉਹ ਪਵਾਈਆਂ ਘਟੀਆਂ ਵਧੀਆਂ ਨਾ ਐਕਸਟਰਾ।
ਇਹ ਤਿੰਨ ਆ, ਤਿੰਨ ਆ ਲਿਖਿਆ ਹੋਇਆ, ਪੰਜ ਆ।
ਕਿਹੜੇ?
ਹਾਂ, ਲਿਖੇ ਹੋਏ ਪੰਜ ਆ, ਹੈ ਤਿੰਨ।
ਔਰ ਛੇ ਪੀਸ ਹੋ ਗਏ।
ਨਹੀਂ ਨਹੀਂ, ਪੈਕਟ ਲਿਖੇ ਵੇ ਪੂਰੇ, ਉਹ ਏਦਾਂ ਨਹੀਂ ਹੈ,
ਇਹ ਪੰਜ ਪੂਰੇ ਹੋਣੇ ਆ ਇਹ।
ਪੰਜ ਛੇ ਆ ਫਿਰ, ਇੱਕ ਵੱਧ।
ਇੱਕ ਵੱਧ ਨਹੀਂ ਹੈ ਵੀਰੇ। ਉਹਨੂੰ ਉਹਨੂੰ
ਉੱਨੀ ਦਸ
ਪੂਰੇ ਪੁੱਛ ਲੈ ਇੱਕ ਵਾਰ ਕਰ ਲੈ।
ਹਾਂ
ਉੱਨੀ ਦਸ, ਵੀਹ ਛੇ, ਇੱਕੀ ਚਾਰ,
ਅੱਛਾ, ਇਹ ਦੇਖ ਲੈ ਬਾਈ।
ਉਹਦਾ ਲੈ ਛੇ।
ਬਾਈ ਦਸ, ਤੇਈ ਤਿੰਨ।
ਕਿਹੜੇ ਤੇਈ ਤਿੰਨ ਵੀਰੇ? ਦੋ ਆ ਵੀਰੇ। ਇਹ ਕੱਢਦੇ ਇਹਨੂੰ, ਜਿਹੜੀ ਲਿਖੀ ਵੀ ਨਹੀਂ ਇਹ ਤਾਂ, ਜਾਂ ਪਾ ਦੇ ਬਾਈ।
ਕੱਟ ਦੇ ਜਾਂ ਨਾਲ ਲਾ ਦੀ ਮੈਂ ਚੱਕ ਲਿਆ। ਬੰਦਾ ਬੜਾ ਲਾ ਯਾਰ ਵੀਰ।
ਬਿਲਕੁਲ ਬਿਲਕੁਲ, ਇਹ ਬਾਈ ਜਰੂਰ ਚੈੱਕ ਕਰੋ ਯਾਰ ਜਦ ਵੀ ਤੁਸੀਂ ਹੈ ਨਾ ਵੀ ਫਰਕ ਪੈਂਦਾ।
ਆ ਮੜੀ ਗੌਰ।
ਹਾਂ, ਜਿਹੜੀਆਂ ਜਿਹੜੀਆਂ ਚੀਜ਼ਾਂ ਤੇ ਕਿਤੇ ਫਰਕ ਪੈ ਜਾਵੇ।
ਬਾਈ ਨੇ ਡਾਟ ਲਾਤਾ।
ਬਾਕੀ ਚਲੋ ਬਾਈ ਚੈੱਕ ਕਰਦੇ, ਚੈੱਕ ਕਰਕੇ ਫਿਰ ਲੱਗੇ ਫਿਰ ਗੱਡੀ 'ਚ ਪਾਉਣ ਆਈਟਮਾਂ। ਐਕਸਪੀਰੀਅੰਸ ਤਾਂ ਇਹਨਾਂ ਨੂੰ ਬਹੁਤ ਆ ਬਾਈ, ਡੇਲੀ ਡੇਲੀ ਦਾ ਕੰਮ ਹੈ ਇਹਨਾਂ ਦਾ ਹਨੀ। ਥੱਲੇ ਵੀ ਆ। ਆ ਜਾਊ, ਤੈਨੂੰ ਕਿਆ ਲੱਗਦਾ?
ਇਹ ਆਈਟਮ ਆਪਾਂ
ਹਾਂ, ਮਾੜੀ ਫੁੱਲਝੜੀ ਯਾਰ ਉੱਪਰ ਰੱਖ, ਫੁੱਲਝੜੀ ਉੱਪਰ ਰੱਖ ਦੂੰ ਬਾਬੇ, ਫੁੱਲਝੜੀ ਉੱਪਰ ਰੱਖ।
ਇਹ ਆਈਟਮ ਉੱਪਰ ਰੱਖ ਲਓ, ਇਹਦੀ ਅੱਗੇ ਰੱਖ
ਇਹ ਭੁਰ ਜਾਣੀ, ਇਹ ਭੁਰ ਜਾਣੀ ਫੁੱਲਝੜੀ।
ਰੱਖੀ ਵੀ ਅੱਗੇ ਉਹ ਅੱਗੇ ਰੱਖ।
ਅੱਜ ਦੀ ਗੱਲ ਕਰਦਾ, ਫੁੱਲਝੜੀ ਜਿਹੜੀ ਤੇ ਕੋਲ ਪਈ ਆ, ਇਹਨੇ ਫੜੀ ਵੀ ਹੱਥ 'ਚ ਹਨੀ, ਇਹ ਭੁਰ ਭੁਰ ਜਾਣੀ।
ਇਹਨੂੰ ਮੜੇ ਉਹ ਹਿਸਾਬ ਨਾਲ ਰੱਖੀ ਯਾਰ ਆਪਣੇ ਹਿਸਾਬ ਨਾਲ। ਜਿਹੜੀ ਸਾਨੂੰ ਲੱਗਦੀ ਭੁਰਨੇ ਵਾਲੀ ਆਈਟਮ ਆ ਜਿਹੜਾ ਰੱਖ ਲਓ, ਬਾਅਦ ਚੋਂ ਰੱਖ
ਬਿਲਕੁਲ। ਹਾਂ, ਇਹਨੂੰ ਕੁਛ ਏਦਾਂ ਹੀ ਲਾਈ। ਹਾਂ, ਫੁੱਲਝੜੀ ਦੇ ਉੱਪਰ ਨਾ ਰੱਖੀ ਕੁਛ। ਹਾਂ, ਅਸੀਂ ਪਹਿਲਾਂ ਵੀ ਲੈ ਕੇ ਜਾਂਦੇ ਰਹੇ, ਫਿਰ ਉਦਾਂ ਖਰਾਬ ਹੁੰਦਾ ਸਮਾਨ, ਗੱਲ ਇਹ ਹੈ।
ਹਲਕਾ ਡੱਬਾ ਰੱਖ ਦੇਣਾ, ਕੋਈ ਦਿੱਕਤ ਨਹੀਂ, ਪਰ ਹੋ ਜਾਂਦਾ
ਬਿਲਕੁਲ ਬਾਈ।
ਉਹੀ ਤਾਂ ਹੈ।
ਬਾਕੀ ਇੱਧਰ ਵੀ ਪਈ ਹੈ ਆਈਟਮ,
ਸਮਝਦਾਰ ਹੋ ਨਾ।
ਬੜੇ ਸ਼ਾਰਟ। ਆਹ ਪੇਟੀਆਂ ਬਾਈ, ਉਹ ਸਾਰਾ ਅੰਦਰ ਭਰਿਆ ਪਿਆ ਪੂਰਾ, ਪੂਰੀਆਂ ਪੇਟੀਆਂ ਭਰੀਆਂ ਵੀ ਆ। ਪਿੱਛੇ ਤਾਂ ਗੱਡੀ ਯਾਰ ਪੂਰੀ ਭਰ ਹੋਈ ਵੀ ਆ। ਬਾਕੀ ਹਨੇਰੀ ਬਹੁਤ ਚੱਲ ਪਈ ਬਾਈ, ਹਨੇਰੀ ਪੂਰੀ ਚੱਲ ਪਈ, ਮੀਂਹ ਆ ਜਾਣਾ ਨਾ।
ਜੋ ਜਗ੍ਹਾ ਬਚੀ ਹੈ ਨਾ।
ਚੱਲੇ ਹੁਣ ਆਪਾਂ ਨੂੰ, ਹਨੇਰਾ ਹੋ ਗਿਆ ਪੂਰਾ, ਦਿਨ ਦੇ ਆਏ ਵੇ ਤੁਹਾਡੇ ਸਾਹਮਣੇ, ਕਿੰਨੇ ਟਾਈਮ ਦੇ ਆਏ ਵੇ ਤੇ।
ਆ ਇਕੱਠੇ ਹੀ ਆ ਸੀ।
ਚੱਲ ਬਾਈ ਦੇਤੇ ਯਾਰ ਜਿੰਨੇ ਵੀ ਦੇਤੇ, ਹੁਣ ਗੱਡੀ 'ਚ ਬੈਠਣਾ ਪਤਾ ਨਹੀਂ ਅਸੀਂ ਕਿਸ ਤਰ੍ਹਾਂ, ਗੋਦੀ 'ਚ ਬੈਠਾ ਕੇ ਜਿਹੜੇ ਹਿਸਾਬ ਅਗਲਾ ਬਾਈ ਗੱਡੀ ਭਰੀ ਵੀ ਹੈ ਪੂਰੀ, ਉਹਦੇ ਪਿੱਛੇ ਵੀ ਕੁਝ ਨਹੀਂ।
ਨਹੀਂ ਨਹੀਂ ਯਾਰ। ਓਏ ਬੈਠੋ ਜਣਾ ਐਡਜਸਟਮੈਂਟ। ਓ ਯਾਰ, ਇਹਨੂੰ ਮੁੜ ਕੇ ਲੈ ਕੇ ਜਾਵਾਂਗੇ, ਬਾਜ਼ਾਰ ਚ ਨਹੀਂ ਆਓ ਲੈ ਕੇ ਜਾਵਾਂਗੇ।
ਹੁਣ ਪਰਾਂ ਨੂੰ ਹੋ ਜਾ ਤੂੰ ਤਾਂ ਲੈ ਜਗ੍ਹਾ ਤੈਨੂੰ ਨਾ ਲੈ ਜੀ ਅਸੀਂ। ਤੂੰ ਵਿਆਹਿਆ ਵਾ ਕਿਤੇ?
ਓਏ ਯਾਰ। ਹਾਂ
ਅੱਛਾ ਅੱਛਾ, ਕਹਿੰਦਾ ਤੁਸੀਂ ਦੱਸੋ ਕਹਿੰਦਾ।
ਹਾਂ, ਤੁਸੀਂ ਦੱਸੋ। ਚਲੋ ਚੱਲ ਠੀਕ ਹੈ ਫਿਰ, ਵਧੀਆ ਮਿਲਦੇ ਫਿਰ।
ਚਲੋ ਚੱਲੀਏ ਫਿਰ, ਚਲੋ ਬਾਈ ਮਿਲਦੇ ਅਗਲੀ ਵੀਡੀਓ 'ਚ।
ਓਕੇ ਵੀਰ, ਓਕੇ।
ਨਾ ਮੈਂ ਵਿੱਚੇ ਆਉਣਾ, ਓਕੇ ਦਾ ਲੱਗਿਆ। ਚਲੋ ਬਾਈ ਮਿਲਦੇ ਅਗਲੀ ਵੀਡੀਓ 'ਚ ਫਿਰ ਯਾਰ।
ਠੀਕ।